ਦੋਸਤੋ, ਰਾਜਸਥਾਨ ਸਟੇਟ ਦੇ ਜ਼ਿਲ੍ਹਾ ਸ੍ਰੀ ਗੰਗਾਨਗਰ ਦੇ ਵਿੱਚੋਂ ਪਿੰਡ ਸਾਹਿਬ ਸਿੰਘ ਵਾਲੇ ਚੋਂ ਇੱਕ ਤੁਹਾਨੂੰ ਸ਼ਾਰਟ ਵੀਡੀਓ ਦਿਖਾ ਰਿਹਾ। ਇੱਥੇ ਬਾਈ ਦਾ ਵਪਾਰ ਦਾ ਕੰਮ ਹੈ। ਜਿੰਨੀਆਂ ਗਾਵਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸਾਰੀਆਂ ਵਿਕਾਊ ਹੈ, ਇਹ ਵਿਕਰੀ ਵਾਸਤੇ ਹੈ ਤੇ ਇਹਨਾਂ ਦੀ ਕੀਮਤ ਫੁੱਲ ਵੀਡੀਓ 'ਚ ਦੱਸੀ ਹੋਈ ਹੈ। ਸ਼ਾਰਟ ਵੀਡੀਓ ਜ਼ਰੂਰ ਦੱਸ ਦਿੰਦਾ ਵੀ ਬਹੁਤੀਆਂ ਗਾਵਾਂ ਵਿੱਚੋਂ 85 90 ਦੇ ਭਾਅ ਵਾਲੀਆਂ ਤੇ ਘਰ ਤੱਕ ਦੀ ਪਹੁੰਚ ਵਾਲੀਆਂ। ਬਾਕੀ ਕੱਲੀ ਕੱਲੀ ਗਾਂ ਦੀ ਕੀਮਤ ਫੁੱਲ ਵੀਡੀਓ 'ਚ ਤੁਹਾਨੂੰ ਜਿਹੜੀ ਉਹ ਮਿਲ ਜਾਣੀ ਹੈ, ਪਰ ਸ਼ਾਰਟ ਵੀਡੀਓ 'ਚ ਤੁਹਾਨੂੰ ਇੱਕ ਝੋਟੀ ਦਿਖਾਉਣੀ ਹੈ। ਥੋੜੇ ਦਿਨਾਂ ਦੀ ਸੂਈ, 12 ਕਿਲੋ ਦੁੱਧ ਹਾਜ਼ਰ ਹੈ। ਦੰਦ ਬਾਈ ਦੇ ਦੇਖੇ ਹੋਏ ਆ, ਕਨਫਰਮ ਹੈ ਤੇ ਦੋ ਦੰਦ ਝੋਟੀ ਹੈ। 1,25,000 ਚ ਪਹੁੰਚ 500 ਕਿਲੋਮੀਟਰ ਤੱਕ, ਮਤਲਬ ਪੰਜਾਬ ਦੇ ਕਿਸੇ ਵੀ ਕੋਨੇ 'ਚ ਤੁਸੀਂ ਮੰਗਾਉਣੀ ਚਾਹੁੰਦੇ ਹੋ। ਦੁੱਧ ਤੁਸੀਂ ਦੋ ਟਾਈਮ ਤਿੰਨ ਟਾਈਮ ਇੱਥੇ ਚੋ ਸਕਦੇ ਹੋ, ਫੁੱਲ ਤਸੱਲੀ ਕਰ ਸਕਦੇ ਹੋ, ਰਿਹਾਇਸ਼ ਦਾ ਪ੍ਰਬੰਧ ਹੈਗਾ। 1,25,000 ਸਮੇਤ ਕਿਰਾਇਆ ਇਹਦੀ ਕੀਮਤ ਹੈ। ਧੰਨਵਾਦ ਇਸ ਸ਼ਾਰਟ ਵੀਡੀਓ ਨੂੰ ਦੇਖਣ ਲਈ।